ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਪਲਾਂਟੇਸ਼ਨ ਬਾਰੇ ਮੈਂ ਜ਼ਿਆਦਾ ਕੁਛ ਨਹੀਂ ਬੋਲਾਂਗੀ, ਬਟ ਇੰਨਾ ਹੀ ਕਹਾਂਗੀ ਕਿ ਜਿੱਦਾਂ ਹਰ ਫੈਸਟੀਵਲ, ਬਰਥਡੇ, ਡੈਥ ਐਨੀਵਰਸਰੀ 'ਤੇ ਹਮੇਸ਼ਾ ਸਾਨੂੰ ਬੂਟੇ ਲਗਾਉਣੇ ਚਾਹੀਦੇ ਨੇ, ਕਿਉਂਕਿ ਅਗਰ ਜੇ ਅਸੀਂ ਹੁਣ ਬੂਟੇ ਲਗਾਵਾਂਗੇ ਤਾਂ ਉਹ ਆਉਣ ਵਾਲੀ ਜਨਰੇਸ਼ਨ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੋ, ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਕਿਉਂਕਿ
ਲਗਾ ਕੇ ਰੁੱਖ ਜਨਮਦਿਨ ਨੇ ਮਨਾਉਂਦੇ, ਫੇਰ ਕੱਟ ਕੇ ਕੇਕ ਮੂੰਹ ਮਿੱਠਾ ਕਰਵਾਉਂਦੇ। ਹਾਂਜੀ ਦੋਸਤੋ, ਤੁਸੀਂ ਸਹੀ ਪਛਾਣਿਆ, ਇਹ ਹਨ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਖੰਨਾ ਦੇ ਵਾਤਾਵਰਣ ਯੋਧੇ, ਜੋ ਸੰਸਥਾ ਦੀ ਲੀਗਲ ਐਡਵਾਈਜ਼ਰ, ਉੱਘੀ ਸਮਾਜ ਸੇਵੀ ਸ਼ਖਸੀਅਤ ਦਵਿੰਦਰ ਕੌਰ ਜੀ ਦੇ ਜਨਮਦਿਨ ਮੌਕੇ ਅੱਜ ਇੱਕ ਵਾਰ ਫੇਰ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਦੋ ਹਜ਼ਾਰ ਪੱਚੀ ਦੇ ਤਹਿਤ ਗੁਣਕਾਰੀ ਨਿੰਬੂਆਂ ਦੇ ਫਲਦਾਰ ਬੂਟੇ ਲਗਾਉਣ ਲਈ ਇਕੱਠੇ ਹੋਏ ਹਨ। ਬਾਲ ਫੁਲਵਾੜੀ ਦੇ ਬੱਚੇ ਦਿਲਪ੍ਰੀਤ ਕੌਰ, ਸੁਰਿਆਂਸ਼ ਸਾਲਦੀ, ਅਨਮੋਲ ਸਿੰਘ ਵੀ ਇਸ ਨੇਕ ਉਪਰਾਲੇ ਵਿੱਚ ਆਪਣੀ ਹਾਜ਼ਰੀ ਲਗਵਾ ਰਹੇ ਹਨ। ਭਾਈ ਘਨੱਈਆ ਜੀ ਸੇਵਾ ਸੋਸਾਇਟੀ ਖੰਨਾ ਵੱਲੋਂ ਹਮੇਸ਼ਾ ਹੀ ਖੁਸ਼ੀ ਦੇ ਮੌਕਿਆਂ, ਗੁਰਪੁਰਬ, ਪਰਿਵਾਰਕ ਮੈਂਬਰਾਂ ਦੇ ਜਨਮਦਿਨ ਅਤੇ ਸਾਂਝੇ ਤਿਉਹਾਰਾਂ ਦੇ ਮੌਕੇ ਤੇ ਰੁੱਖ ਲਗਾ ਕੇ ਕੁਦਰਤ ਪ੍ਰਤੀ ਮੋਹ ਦਰਸਾਇਆ ਜਾਂਦਾ ਹੈ। ਅਜਿਹੇ ਉਪਰਾਲਿਆਂ ਸਦਕਾ ਹੀ ਪੂਰੀ ਕਾਇਨਾਤ ਨੂੰ ਸ਼ੁੱਧ ਹਵਾ, ਪਾਣੀ ਤੇ ਜਿਉਣ ਲਈ ਸਾਹ ਮਿਲਦੇ ਹਨ। ਖੰਨਾ ਸ਼ਹਿਰ ਦੀਆਂ ਪ੍ਰਮੁੱਖ ਸਮਾਜਿਕ ਸੰਸਥਾਵਾਂ ਦੇ ਨੁਮਾਇੰਦਿਆਂ ਵੀ ਇਸ ਵਿਸ਼ੇਸ਼ ਉਪਰਾਲੇ ਵਿੱਚ ਆਪਣੀ ਹਾਜ਼ਰੀ ਭਰਦੇ ਹੋਏ ਰੁੱਖ ਲਗਾ ਕੇ ਸਮਾਜ ਸੇਵੀ ਦਵਿੰਦਰ ਕੌਰ ਦੇ ਜਨਮਦਿਨ ਦੀ ਵਧਾਈ ਦਿੱਤੀ ਅਤੇ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਖੰਨਾ ਦੇ ਕਾਰਜਾਂ ਦੀ ਸ਼ਲਾਘਾ ਕੀਤੀ। ਆਓ ਤੁਸੀਂ ਵੀ ਰੁੱਖ ਲਗਾਉਣ ਲਈ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਖੰਨਾ ਨਾਲ ਜੁੜੋ ਤੇ ਰੁੱਖਾਂ ਦੇ ਰਾਖੇ ਬਣੋ। ਮੈਂ ਰਮਨਦੀਪ ਕੌਰ, ਬਾਲ ਫੁਲਵਾੜੀ ਸ਼ਾਖਾ, ਭਾਈ ਘਨੱਈਆ ਜੀ ਸੇਵਾ ਸੋਸਾਇਟੀ ਖੰਨਾ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਾਹਮਣੇ। ਅੱਜ ਖੁਸ਼ੀਆਂ ਦੀ ਘੜੀ, ਸਾਡੀ ਭੈਣ ਦਵਿੰਦਰ ਕੌਰ ਜੀ ਦਾ ਜਨਮ ਦਿਨ ਹੈ। ਭਾਈ ਘਨੱਈਆ ਜੀ ਸੇਵਾ ਸੋਸਾਇਟੀ ਤੇ ਸਮੂਹ ਯੋਧੇ ਸਮਾਂ ਕੱਢ ਕੇ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਗ੍ਰੈਂਡ ਮਾਸਟਰ ਤੋਂ ਰਾਹੁਲ ਸਾਲਦੀ ਜੀ ਔਰ ਨੇਹਾ ਸਾਲਦੀ ਜੀ ਨਾਲ। ਉਸ ਤੋਂ ਬਾਅਦ ਸਾਡੇ ਅਗਲੇ ਯੋਧੇ ਨਾਲ ਵੀ ਗੱਲਬਾਤ ਕਰਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਪਹਿਲੀ ਗੱਲ ਤਾਂ ਦਵਿੰਦਰ ਭੈਣ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਜੀ, ਸਾਡੇ ਪੂਰੇ ਪਰਿਵਾਰ ਦੀ ਤਰਫ ਤੋਂ ਤੇ ਭਾਈ ਘਨੱਈਆ ਜੀ ਸੇਵਾ ਸੁਸਾਇਟੀ ਤਰਫ ਤੋਂ। ਪਰਮਾਤਮਾ ਉਹਨਾਂ ਨੂੰ ਬਹੁਤ-ਬਹੁਤ ਸ਼ਕਤੀ ਬਖਸ਼ੇ ਔਰ ਜੋ ਉਹ ਸਮਾਜ ਦੇ ਲਈ ਭਲਾਈ ਦਾ ਕਰਮ ਕਰ ਰਹੇ ਹੈ, ਉਹਨਾਂ ਵਿੱਚ ਹੋਰ ਜ਼ਿਆਦਾ ਵਾਧਾ ਹੋਵੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਦਵਿੰਦਰ ਭੈਣ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ ਔਰ ਸਦਾ ਖੁਸ਼ ਰੱਖੇ। ਸਾਡੀਆਂ ਦੁਆਵਾਂ ਇਹਨਾਂ ਦੇ ਨਾਲ ਹੈ ਔਰ ਸਮਾਜ ਸੇਵਾ ਲਈ ਜੋ ਕੰਮ ਕਰਦੇ ਆ ਰਹੇ ਆ, ਉਹਨੂੰ ਹੋਰ ਵੱਧ ਚੜ੍ਹ ਕੇ ਹਿੱਸਾ ਲੈਣ। ਧੰਨਵਾਦ।
ਸਾਡੇ ਵਿੱਚ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਤੋਂ ਮੁੱਖ ਸਲਾਹਕਾਰ ਜਸਵੀਰ ਸਿੰਘ ਜੱਸੀ ਭਾਜੀ ਹਾਜ਼ਰ ਨੇ। ਵੀਰ ਜੀ, ਅੱਜ ਭੈਣ ਦਵਿੰਦਰ ਕੌਰ ਜੀ ਦੇ ਜਨਮ ਦਿਹਾੜੀ ਤੇ ਪਲਾਂਟੇਸ਼ਨ ਕੀਤੀ ਗਈ ਹੈ, ਤੁਹਾਡਾ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਤਾ ਮਾਤਾ ਕੀ ਆਸੀਸ ਨਿਮਖ ਨਾ ਬਿਸਰੋ, ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਕਿਉਂਕਿ ਸਤਿਗੁਰਾਂ ਦੀ ਬਾਣੀ ਦਾ ਫਰਮਾਨ ਹੈ ਵੀ ਤੁਹਾਡੀਆਂ ਅਸੀਸਾਂ, ਜਿਹੜੀਆਂ ਮਾਂ-ਬਾਪ ਦੀਆਂ ਅਸੀਸਾਂ ਹੁੰਦੀਆਂ ਨੇ, ਇਹ ਜਨਮ ਦਿਨ ਤੇ ਆਪਾਂ ਨੂੰ ਜਿਹੜੀਆਂ ਮਿਲ ਜਾਂਦੀਆਂ ਨੇ, ਵੱਡਿਆਂ ਦੀਆਂ ਅਸੀਸਾਂ ਮਿਲ ਜਾਂਦੀਆਂ ਨੇ, ਇਸ ਤੋਂ ਵੱਡਾ ਜਿਹੜਾ ਕੋਈ ਆਪਣਾ ਸਵਾਗਤ ਆ ਕੋਈ ਵੀ ਹੈ, ਉਹ ਨਹੀਂ ਹੋ ਸਕਦਾ। ਸੋ ਕਿਰਪਾ ਹੈ, ਅੱਜ ਭੈਣ ਦਾ ਜਨਮ ਦਿਨ ਹੈ, ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਨੂੰ ਲੰਬੀ ਉਮਰ ਬਖਸ਼ਿਸ਼ ਕਰਨ, ਤੰਦਰੁਸਤੀ ਦੇ, ਅਰੋਗਤਾ, ਔਰ ਸਮਾਜ ਦੇ ਸੇਵਾ ਦੇ ਵਿੱਚ ਜੋ ਵੀ ਇਹ ਆਪਣਾ ਕਾਰਜ ਕਰ ਰਹੇ ਨੇ, ਬਹੁਤ ਸ਼ਲਾਘਾਯੋਗ ਹੈ ਔਰ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਇਹ ਸੇਵਾਵਾਂ ਸਮਾਜ ਦੀਆਂ ਕਰਦੇ ਰਹਿਣ। ਮੈਂ ਦੁਬਾਰਾ ਤੋਂ ਭੈਣ ਦਵਿੰਦਰ ਕੌਰ ਜੀ ਨੂੰ ਉਹਨਾਂ ਦੇ ਜਨਮ ਦਿਨ ਤੇ ਲੱਖ ਲੱਖ ਮੁਬਾਰਕਾਂ ਦਿੰਦਾ ਜੀ। ਧੰਨਵਾਦ।
ਸਾਡੇ ਨਾਲ ਬਾਲ ਫੁਲਵਾੜੀ ਤੋਂ ਸਾਡੇ ਬੱਚੇ ਹਾਜ਼ਰ ਨੇ, ਅੱਜ ਆਪਣੀ ਬੂਆ ਦਾ ਜਨਮ ਦਿਨ ਮਨਾਉਣ ਆ ਰਹੇ ਨੇ ਤੇ ਪਲਾਂਟੇਸ਼ਨ ਵੀ ਕੀਤੀ ਹੈ। ਅ, ਸਾਡੇ ਵਿੱਚ ਸਾਡੇ ਜਤਿੰਦਰ ਸਿੰਘ ਮੈਮੀ ਜੀ, ਜਨਰਲ ਸਕੱਤਰ ਦੀ ਬੇਟੀ ਦਿਲਪ੍ਰੀਤ ਕੌਰ। ਬੇਟਾ ਜੀ, ਅਕਸਰ ਆਪਾਂ ਦੇਖਦੇ ਹਾਂ ਜਦੋਂ ਵੀ ਕਿਤੇ ਪਲਾਂਟੇਸ਼ਨ ਕੀਤੀ ਜਾਂਦੀ ਹੈ ਤਾਂ ਤੁਸੀਂ ਵੱਧ ਚੜ੍ਹ ਕੇ ਆਉਂਦੇ ਹੋ। ਅੱਜ ਦੇ ਇਸ ਪਲਾਂਟੇਸ਼ਨ ਬਾਰੇ ਤੁ- ਤੁਹਾਡਾ ਕੀ ਕਹਿਣਾ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਪਲਾਂਟੇਸ਼ਨ ਬਾਰੇ ਮੈਂ ਜ਼ਿਆਦਾ ਕੁਛ ਨਹੀਂ ਬੋਲਾਂਗੀ, ਬਟ ਇੰਨਾ ਹੀ ਕਹਾਂਗੀ ਕਿ ਜਿੱਦਾਂ ਹਰ ਫੈਸਟੀਵਲ, ਬਰਥਡੇ, ਡੈਥ ਐਨੀਵਰਸਰੀ 'ਤੇ ਹਮੇਸ਼ਾ ਸਾਨੂੰ ਬੂਟੇ ਲਗਾਉਣੇ ਚਾਹੀਦੇ ਨੇ, ਕਿਉਂਕਿ ਅਗਰ ਜੇ ਅਸੀਂ ਹੁਣ ਬੂਟੇ ਲਗਾਵਾਂਗੇ ਤਾਂ ਉਹ ਆਉਣ ਵਾਲੀ ਜਨਰੇਸ਼ਨ ਨੂੰ ਆਕਸੀਜਨ ਦੇਵਾਂਗੇ, ਕਿਉਂਕਿ ਹਜੇ ਅਸੀਂ ਛੋਟੇ ਹਾਂ ਤਾਂ ਸਾਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਪਲਾਂਟਸ ਦੀ ਕਿਆ ਵੈਲਿਊ ਹੈ, ਬਟ ਬੜੇ ਹੋ ਕੇ ਸਾਨੂੰ ਪਤਾ ਲੱਗੂਗਾ। ਇਸ ਲਈ ਸਾਨੂੰ ਵੱਧ ਚੜ੍ਹ ਕੇ ਬੂਟੇ ਲਗਾਉਣੇ ਚਾਹੀਦੇ।
ਬਹੁਤ ਵਧੀਆ ਮੈਸੇਜ ਦਿੱਤਾ ਬਾਲ ਫੁਲਵਾੜੀ ਤੋਂ ਦਿਲਪ੍ਰੀਤ ਕੌਰ ਨੇ। ਵਾਹ ਜੀ ਵਾਹ, ਕੇਕ ਲੈ ਕੇ ਪਹੁੰਚ ਚੁੱਕੇ ਨੇ ਸਾਡੇ ਵੀਰ ਜਤਿੰਦਰ ਸਿੰਘ ਮੈਮੀ ਜੀ, ਭੁਪਿੰਦਰ ਸਿੰਘ ਸਰਾਂ ਜੀ। ਆਓ ਵੀਰ ਆਓ, ਇੱਧਰ ਆ ਜਾਓ ਸਰ। ਬੜੀ ਖੁਸ਼ੀ-ਖੁਸ਼ੀ ਨਾਲ ਸਾਡੇ ਵੀਰ ਜਤਿੰਦਰ ਸਿੰਘ ਆਪਣੀ ਭੈਣ ਦੇ ਜਨਮ ਦਿਨ ਤੇ ਕੇਕ ਲੈ ਕੇ ਆਏ ਨੇ ਔਰ ਪਲਾਂਟੇਸ਼ਨ ਵੀ ਕੀਤੀ ਹੈ।
ਅੱਜ ਦੇ ਇਸ ਸ਼ੁਭ ਦਿਹਾੜੇ ਤੇ ਤੁਸੀਂ ਕੀ ਮੈਸੇਜ ਦਿਓਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਭੈਣ ਦਵਿੰਦਰ ਕੌਰ ਜੀ ਨੂੰ ਬਹੁਤ-ਬਹੁਤ ਮੁਬਾਰਕਾਂ, ਜਿਹੜੇ ਭਾਈ ਘਨੱਈਆ ਜੀ ਸੇਵਾ ਸੁਸਾਇਟੀ ਦੇ ਇੱਕ ਅਹਿਮ ਅੰਗ ਨੇ। ਸਾਡੀ ਸਾਰੀ ਭਾਈ ਘਨੱਈਆ ਜੀ ਸੇਵਾ ਸੁਸਾਇਟੀ ਵੱਲੋਂ ਮਿਲ ਕੇ ਅੱਜ ਉਹਨਾਂ ਦਾ ਇਸ ਦਿਨ ਯਾਦਗਾਰ ਦਿਨ ਬਣਾਉਣ ਲਈ ਅੱਜ ਸਾਰੇ ਇਕੱਠੇ ਹੋਏ ਆ। ਗੁਰੂ ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ਣ। ਆਓ ਆਪਾਂ ਹੁਣ ਅਗਲਾ ਪ੍ਰੋਗਰਾਮ ਆ ਜਿਹੜਾ ਉਹ ਉਲੀਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਘਨੱਈਆ ਜੀ ਸੇਵਾ ਸੋਸਾਇਟੀ ਖੰਨਾ ਵੱਲੋਂ ਭੈਣ ਦਵਿੰਦਰ ਕੌਰ ਨੂੰ ਸਨਮਾਨਿਤ ਕੀਤਾ ਜਾ ਰਿਹਾ। ਇਹਨਾਂ ਦੀ ਸਮਾਜ ਸੇਵਾ ਪ੍ਰਤੀ ਲਗਨ ਸਦਕਾ ਅੱਜ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਉਹ ਬੁਲੰਦੀਆਂ ਛੋਹ ਰਹੀ ਹੈ ਸੇਵਾ ਦੇ ਕਾਰਜਾਂ ਵਿੱਚ, ਜੋ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਦੇ ਮੈਂਬਰਾਂ ਨੇ ਸੋਚਿਆ ਵੀ ਨਹੀਂ ਸੀ। ਇਹ ਸਾਰੀ ਇਹਨਾਂ ਯੋਧਿਆਂ ਦੀ ਮਿਹਨਤ ਹੈ।
ਇਹਨੂੰ ਤੁਸੀਂ ਬਿੱਟੂ ਨੂੰ ਪੁੱਛੋ ਨਾ, ਸਲਾਹ ਇੱਕ ਹੋਵੇ ਨਾ ਵੀ ਤਾਂ ਹੀ ਗੱਲ ਹੈ।
ਹਾਂਜੀ, ਹੱਥ ਮਾਰ ਕੇ ਬੁਝਾ ਦਿਓ।
Happy birthday to you. Happy birthday to you.
ਬਸ ਜੀ, ਮੈਂ ਪੰਜ ਮਿੰਟ ਤੱਕ ਕਰਨਾ ਗੱਲ ਤੁਹਾਡੇ ਨਾਲ।
Happy birthday, dear Davinder ji. Happy birthday to you. May God bless you.
Plate ਦੁਆਰਾ
May God bless you.
ਪੱਖਾ ਕਰ ਦੋ ਮਾੜਾ ਜਿਹਾ, ਤੇਜ਼ ਹੈ ਨਾ ਗਰਮੀ।
ਇੱਕ ਪਲੇਟ 'ਚ ਪਾ ਲਿਓ। ਹਾਂ।
Happy birthday to you. ਕਿਸੇ ਨੂੰ ਆਂਦਾ ਨਹੀਂ ਸੀ?
ਨਹੀਂ ਆਉਂਦਾ ਸੀ।